ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਆਪਾਂ ਦੋ ਦਿਨ ਰਹੇ ਬਿਮਾਰ, ਤਾਂ ਕਰਕੇ ਬਲੌਗ ਨਹੀਂ ਬਣਾਇਆ। ਘਰ ਵਾਲੀ ਲਾ ਰਹੀ ਸੀ ਪੋਚਾ। ਅੱਜ ਆਪਾਂ ਜਾਣਾ ਸੀਗਾ ਬਲਾਚੌਰ ਮੱਥਾ ਟੇਕਣ, ਤੇ ਪਹਿਲਾਂ ਧੋਤੇ ਕੱਪੜੇ, ਪੋਚਾ ਲਾ ਕੇ ਫਿਰ ਬਣਾਈ ਉਹਨਾਂ ਨੇ ਰੋਟੀ ਮੰਮੀ ਦੇ ਲਈ। ਮੰਮੀ ਸਾਡੀ ਹੈਗੀ ਥੋੜ੍ਹੀ ਬਿਮਾਰ, ਤੇ ਘਰ ਵਾਲੀ ਸੀਗੀ ਰਾਤ ਦੀ ਲੜੀਓ ਤੇ ਝਾੜੂ ਲਾ ਰਹੀ ਸੀ ਗੁੱਸੇ 'ਚ। ਬਹੁਤ ਕੰਮ ਕੀਤਾ, ਪੋਚਾ ਲਾ ਲਾ, ਝਾੜੂ ਲਾ ਲਾ, ਘਰ ਦੀਆਂ ਕਰਤੀਆਂ ਛੱਤਾਂ ਖਰਾਬ। ਤੇ ਰਾਪੀ ਜੀ ਚਾਹ ਪੀਣ, ਮੂੰਹ ਸੀਗਾ ਢੱਕ ਲਿਆ। ਕਹਿੰਦੀ ਮੈਂ ਨਹੀਂ ਬੋਲਦੀ ਤੇਰੇ ਨਾਲ ਓਏ। ਮੈਂ ਕਿਹਾ ਚੱਲ ਨਹੀਂ ਬੋਲਣਾ ਨਾ ਬੋਲ, ਵਿਆਹ ਕਰਾਉਣ ਤੋਂ ਬਾਅਦ ਬੰਦੇ ਦੇ ਹਾਲਾਤ ਇਹੋ ਜਿਹੇ ਹੁੰਦੇ ਆ। ਚਲੋ ਜੀ, ਬੰਦਾ ਵਿਆਹ ਕਰਾਉਣਾ ਪੈਂਦਾ, ਵਿਆਹ ਕਰਾ ਕੇ ਹੀ ਸਰਨਾ ਬਾਬਾ ਜੀ। ਇਸ ਕਰਕੇ ਜਿਨ੍ਹਾਂ ਨੇ ਵੀ ਵਿਆਹ ਕਰਾਉਣਾ ਉਹ ਜਰਾ ਸੋਚ ਸਮਝ ਕੇ ਕਰਾ। ਉਸ ਤੋਂ ਬਾਅਦ ਬਣਾਈ ਰੋਟੀ, ਰੋਟੀ ਬਣਾ ਕੇ ਫਿਰ ਥੋੜ੍ਹੇ ਜਿਹੇ ਕੱਪੜੇ ਰਹਿੰਦੇ ਸੀ ਉਹ ਸਾਨੂੰ ਕੱਢੇ, ਕੱਢ ਕੁੱਢ ਕੇ ਤੇ ਮੈਡਮ ਹੁਣੀ ਹੋ ਗਏ ਸੀ ਵਿਹਲੇ। ਛੱਤ ਛੁੱਤ 'ਤੇ ਪਾ ਕੇ ਤੇ ਮੈਡਮ ਹੁਣੀ ਹੋ ਜਾਣਾ ਸੀ ਵਿਹਲੇ, ਤੇ ਆਪਾਂ ਲਿਆ ਨਹਾ, ਮੈਡਮ ਨੇ ਵੀ ਲਿਆ ਨਹਾ ਕੇ, ਤੇ ਕਹਿੰਦੀ ਪੱਗਾਂ ਦੀ ਤਹਿ ਲਵਾਓ। ਮੈਂ ਕਿਹਾ ਬੋਲਦੀ ਨਹੀਂ ਤੂੰ ਮੇਰੇ ਨਾਲ। ਕਹਿੰਦੀ ਮੈਂ ਬੋਲਦਾ ਚਾਹੇ ਨਾ ਬੋਲਣਾ, ਪੱਗਾਂ ਦੀ ਤਹਿ ਲਵਾ ਤੇ ਆਪਣਾ ਕੰਮ ਕਰ, ਪੱਗ ਬੰਨ੍ਹ ਜਾ ਕੇ। ਚਲੋ ਜੀ, ਮੈਂ ਹੋ ਗਿਆ ਪੱਗ ਬੰਨ੍ਹ ਕੇ ਰੈਡੀ। ਮੈਡਮ ਕਰ ਰਹੀ ਸੀ ਮੇਕਅਪ। ਜਦੋਂ ਕਿਤੇ ਜਾਣਾ ਹੋਵੇ ਘਰ ਵਾਲੀਆਂ ਨੂੰ ਖੁਸ਼ੀ ਬੜੀ ਹੁੰਦੀ ਹੈ। ਆਹ ਲੈ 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 ਤਾਂ ਲੈ ਲੈ ਲੈ, ਸੁਰਮਾ ਪਾਈ ਜਾਣਾ, ਕਦੇ ਫੇਸ ਪਾਊਡਰ ਲਾਈ ਜਾਣਾ। ਅੱਛਾ ਜੀ, ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਹੋ ਜਾ ਤੂੰ ਰੈਡੀ। ਆਪਾਂ ਵੀ ਬੰਨੀ ਪੱਗ ਤੇ ਦਾੜੀ ਦੂੜੀ ਕੀਤੀ ਸੈੱਟ, ਉਹ ਮੈਚਿੰਗ ਕਰ ਲਈ ਵੀ ਅੱਜ ਤਾਂ ਦਾੜੀ ਪੱਗ, ਬੱਲੇ ਬੱਲੇ ਬੱਲੇ, ਮੈਚਿੰਗ ਕਰਕੇ ਤੇ ਆਪਾਂ ਚੱਲ ਗਏ ਜੀ ਆਪਾਂ ਨਵਾਂ ਸ਼ਹਿਰ। ਨਵਾਂ ਸ਼ਹਿਰ ਤੋਂ ਜਾਣਾ ਸੀ ਆਪਾਂ ਗਹੂਣ ਪਿੰਡ, ਤੇ ਬਲਾਚੌਰ ਤੋਂ ਲਿਆ ਸਮਾਨ, ਤੇ ਸਮਾਨ ਲੈ ਕੇ ਆਪਾਂ ਪਹੁੰਚ ਗਏ ਜੀ ਗਹੂਣ ਪਿੰਡ। ਤੇ ਮਾਸੀ ਦਾ ਮੁੰਡਾ ਵਰਤਾ ਰਿਹਾ ਸੀ ਲੰਗਰ। ਉਹ ਬੱਲੇ ਤੇਰੇ, ਸੇਵਾ ਕਰਦਾ ਕਾਕਾ, ਉਹ ਕਰ ਲੈ ਕਰ ਲੈ ਸੇਵਾ। ਐ ਤੇਰਾ ਸਤਿ ਸ੍ਰੀ ਅਕਾਲ ਭਾਜੀ। ਬਾਬਾ ਜੀ ਕਰ ਰਹੇ ਸੀਗੇ ਵਧੀਆ ਸ਼ਬਦ ਸੁਣਾ ਰਹੇ ਸੀ, ਬਹੁਤ ਵਧੀਆ। ਸ਼ਰਮਾ ਐਂਡ ਪਾਰਟੀ, ਕਿਆ ਬਾਤ ਹੈ, ਨਜ਼ਾਰੇ ਬੰਨੇ ਪਏ ਸੀ ਬਾਬਾ ਜੀ ਪੂਰੇ ਐਨ। ਦਸ ਮਿੰਟ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ ਪ੍ਰੋਗਰਾਮ, ਤੇ ਛੋਟੇ ਛੋਟੇ ਬੱਚੇ ਸਾਨੂੰ ਦੇਖ ਰਹੇ ਸੀ ਕਿ ਇਹ ਤਾਂ ਬਈ ਵਲੌਗ ਬਣਾਉਣੇ ਵਾਲਾ ਵਾ। ਵਾਹ ਜੀ ਵਾਹ, ਇੰਨੀ ਚੜ੍ਹਾਈ, ਬੱਲੇ ਬੱਲੇ ਬੱਲੇ, ਚੜ੍ਹਾਈ ਆ ਪੂਰੀ ਚੜ੍ਹਾਈ। ਲਓ ਜੀ, ਆਪਾਂ ਆ ਗਏ ਫਿਰ ਵਾਪਸ। ਵਾਪਸ ਆਉਂਦੇ ਆਉਂਦੇ ਫਿਰ ਬਣਾਈ ਵੀਡੀਓ, ਤੇ ਮੈਚਿੰਗ ਘਰ ਵਾਲੀ ਹੋ ਗਈ ਸੀ ਗੁੱਸੇ ਥੋੜ੍ਹੀ ਜਿਹੀ, ਕਹਿੰਦੀ ਮੇਰੀ ਸਿਹਤ ਨਹੀਂ ਠੀਕ ਹੈਗੀ, ਛੇਤੀ ਘਰ ਪਹੁੰਚੋ। ਮੈਂ ਕਿਹਾ ਚਲੋ ਛੇਤੀ ਘਰ ਚੱਲਦੇ ਹਾਂ। ਤੇ ਆਪਾਂ ਰਾਹ ਦੇ ਵਿੱਚ ਪੀਤੀ ਰਸ, ਰਸ ਬੜੀ ਸਵਾਦ ਬਣਾਈ ਬੰਦੇ ਨੇ ਅਦਰਕ ਉਦਰਕ ਪਾ ਕੇ, ਘੈਂਟ। ਤੇ ਆਪਾਂ ਪਹੁੰਚ ਗਏ ਘਰੇ। ਘਰੇ ਆ ਕੇ ਖੋਲ੍ਹੇ ਕੱਪੜੇ, ਕੱਪੜੇ ਖੋਲ੍ਹ ਕੇ ਮੈਡਮ ਨੇ ਕੀਤਾ ਕੰਮ ਥੋੜ੍ਹਾ ਬਹੁਤਾ, ਕੱਪੜੇ ਕੁਪੜੇ ਲਾਉਣੇ ਵਾਲੇ ਤੇ ਹਾਂ। ਕਹਿੰਦੀ ਚਲੋ ਉੱਪਰੋਂ ਕੱਪੜੇ ਲਾ ਲਿਆਓ, ਗਰਮੀ ਬਹੁਤ ਪੈਂਦੀ ਆ, ਰੰਗ ਨਾ ਖਰਾਬ ਹੋ ਜਾਵੇ। ਮੈਂ ਕਿਹਾ ਲਓ ਜੀ ਲਾ ਲਿਆਉਂਦੇ ਹਾਂ। ਫਿਰ ਆਪਾਂ ਚੱਲ ਗਏ ਬੰਗਿਆਂ ਨੂੰ। ਬੰਗਿਆਂ ਤੋਂ ਲਿਆਉਣਾ ਸੀ ਆਪਣਾ ਸਹੁਰਾ ਸਾਹਿਬ ਆਏ ਸੀਗੇ ਕੰਮ ਤੋਂ, ਉਹਨਾਂ ਨੂੰ ਲੈਣ ਚੱਲ ਗਏ। ਉਹਨਾਂ ਨੂੰ ਲਿਆ ਕੇ ਆਪਾਂ ਘਰ ਆ ਲਿਆਂਦਾ ਤੇ ਉਹਨਾਂ ਨੂੰ ਪਿਲਾਈ ਚਾਹ, ਨਾਲੇ ਬਣਾਈ ਵੀਡੀਓ। ਸਾਰੇ ਜਣੇ ਦੇਖ ਰਹੇ ਸੀਗੇ। ਓ ਮਾਈ ਗॉड, ਡੈਡੀ ਸਾਡਾ, ਉਹ ਵਾਹ ਵਾਹ, ਮੰਮੀ ਕਸ਼ਲਿਆ।
ਤੇ ਪਰਮਿੰਦਰ ਕੌਰ ਵੀ ਕੋਲੇ ਬੈਠੀ ਸੀ। ਫਿਰ ਆਪਾਂ ਚੱਲ ਗਏ ਡੈਡੀ ਨੂੰ ਛੱਡ ਕੇ ਆ ਕੇ ਬਾਬਿਆਂ ਨੇ ਜੋਤ ਕਰਨ। ਅੱਜ ਸੂਰਜ ਦੀ ਸੀਗੀ ਸਮਾਪਤੀ, ਸੂਰਜ ਲੱਗਾ ਸੀ ਛੁਪਣ ਤੇ ਬਣਾਈ ਵੀਡੀਓ। ਧੰਨ ਬਾਬਾ ਕਨ੍ਹਈਆ ਸਿੰਘ ਦੀ ਯਾਦ ਜਾਂ ਕਨ੍ਹਈਆ ਸਿੰਘ ਜੀ ਦੇ ਸਥਾਨ 'ਤੇ ਕਰਨ ਗਏ ਸੀ ਜੋਤ ਤੇ ਮੈਡਮ ਨਾਲ ਉੱਥੇ ਵੀ ਹੋ ਗਈ ਤੂੰ ਤੂੰ ਮੈਂ ਮੈਂ। ਤੇ ਆ ਕੇ ਰਾਤ ਨੂੰ ਮੈਂ ਕਿਹਾ ਚੱਲ ਝਾੜੂ ਪੋਚਾ ਲਾ ਤੇ ਬਹੁਤ ਹੋ ਗਿਆ, ਡੇਢ ਸਾਲ ਹੋ ਗਿਆ ਕੰਮ ਕੁਮ ਕਰਾਈਏ ਤੂੰ, ਚੱਲ ਗੋਹਾ ਚੱਕ ਦੇ ਕੰਮ ਨੂੰ, ਮਾਰ ਮਾਰ ਝਾੜੂ ਕੱਢ ਦਿੱਤੀ ਖੁਸਰੇ ਦੀ ਅੱਡੀ ਵਰਗਾ ਐਨ ਥਾਂ। ਤੇ ਰਾਤ ਨੂੰ ਆਪਾਂ ਚੱਲ ਗਏ ਰਾਜਾ ਸਾਹਿਬ ਮੱਥਾ ਟੇਕਣ ਦੇ ਲਈ। ਬਹੁਤ ਲਾਈਟਾਂ ਪੈ ਰਹੀਆਂ ਸੀ, ਧੂੰਆਂ, ਇਹ ਜਿਹੜਾ ਧੂੰਆਂ ਵਾ ਮਾਰਕੀਟ ਕਮੇਟੀ ਵਾਲੇ ਸਾਰਾ ਗੰਦ ਲਿਆ ਕੇ ਬੜੀ ਨਹਿਰ ਦੇ ਕੋਲ ਸਿੱਟੀ ਜਾਂਦੇ ਆ, ਉੱਥੋਂ ਅੱਗ ਲਾ ਕੇ ਆ ਇੰਨਾ ਧੂੰਆਂ ਕੀਤਾ ਪਿਆ, ਕੁਛ ਵੀ ਐਕਸੀਡੈਂਟ ਹੋ ਸਕਦਾ। ਤੇ ਆਪਾਂ ਪਹੁੰਚ ਗਏ ਰਾਜਾ ਸਾਹਿਬ, ਬਹੁਤ ਸਕੂਨ ਵਾਲੀ ਜਗ੍ਹਾ, ਧੰਨ ਨਾਮ ਕਮਲ ਰਾਜਾ ਸਾਹਿਬ ਜੀ। ਤੇ ਆਪਾਂ ਪਹਿਲਾਂ ਟੇਕਿਆ ਮੱਥਾ, ਮੱਥਾ ਟੇਕਣ ਤੋਂ ਬਾਅਦ ਆਪਾਂ ਛਕਿਆ ਲੰਗਰ, ਲੰਗਰ ਛਕਣ ਤੋਂ ਉਪਰੰਤ ਆਪਾਂ ਉੱਥੋਂ ਪਏ ਤੁਰ, ਉੱਥੋਂ ਆ ਗਏ ਆਪਾਂ ਪਿੰਡ ਨੂੰ ਵਾਪਸ। ਤੇ ਸੌਰੀ ਜੀ, ਕੱਲ੍ਹ ਸਾਡੇ ਕੋਲੋਂ ਬਲੌਗ ਨਹੀਂ ਪਿਆ, ਸਿਹਤ ਖਰਾਬ ਹੋਣ ਕਰਕੇ ਬਣਾਇਆ ਨਹੀਂ ਸੀਗਾ। ਤੇ ਸਾਰੇ ਜਣੇ ਜ਼ਰੂਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਰੋਜ਼ ਨਵੇਂ ਤੋਂ ਨਵਾਂ ਕੰਸੈਪਟ ਲੈ ਕੇ ਤੁਹਾਡੇ ਨਾਲ ਸਾਂਝਾ ਪਾ ਸਕੀਏ। ਸਤਿ ਸ਼੍ਰੀ ਅਕਾਲ ਜੀ, ਸਾਰੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Bye bye.